PB Today channel ਤੇ ਤੁਹਾਡਾ ਸਵਾਗਤ ਹੈ। ਮੈਂ ਇਸ ਵਕਤ ਪਿੰਡ ਮਹਿਮੂਦਪੁਰ ਵਿੱਚ ਖੜਾ ਹਾਂ, ਜਿੱਥੇ ਅ, ਤੁਸੀਂ ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ ਕਿ ਇੱਥੇ ਅ, ਗੁੱਗਾ ਜਾਹਰ ਪੀਰ ਦਾ ਸਥਾਨ ਹੈ, ਜਿੱਥੇ ਸਾਲਾਨਾ ਛਿੰਝ ਮੇਲਾ ਜਿਹੜਾ ਬੜੇ ਧੂਮਧਾਮ ਨਾਲ ਕਰਵਾਇਆ ਜਾਂਦਾ ਹੈ। ਸੋ ਇਸ ਵਾਰ ਇਹਨਾਂ ਨੇ ਅ, ਸਮੁੱਚੀ ਪ੍ਰਬੰਧਕ ਕਮੇਟੀ ਨੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਔਰ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਜਿਹੜਾ ਇਹ ਬਹੁਤ ਵੱਡਾ ਵਿਸ਼ਾਲ ਛਿੰਝ ਮੇਲਾ ਜਿਹੜਾ ਹੈ, ਇਹ ਸਤਾਰਾਂ ਅਗਸਤ ਨੂੰ ਅ, ਵੀਹ ਸੌ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ, ਅ, ਜਿਸ ਵਿੱਚ ਜਿੱਥੇ ਮੈਨੂੰ ਅ, ਪ੍ਰਬੰਧਕਾਂ ਨੇ ਦੱਸਿਆ ਕਿ ਬਹੁਤ ਟੌਪ ਦੇ ਚੋਟੀ ਦੇ ਪਹਿਲਵਾਨ ਜਿਹੜੇ ਅ, ਸੱਦੇ ਹੋਏ ਆ ਨਹੀਂ, ਉਹ- ਉਸ ਦੇ ਨਾਲ ਨਾਲ ਇਹਨਾਂ ਦੇ ਵੱਲੋਂ ਚੋਟੀ ਦੇ ਹੀ ਜਿਹੜੇ ਇਨਾਮ ਦਿੱਤੇ ਜਾ ਰਹੇ, ਜਿਨ੍ਹਾਂ ਵਿੱਚ ਲੱਖਾਂ ਰੁਪਏ ਦੇ ਨਗਦ ਇਨਾਮ ਜਿਹੜੇ ਸ਼ਾਮਲ ਕੀਤੇ ਗਏ ਆ। ਸੋ ਸਾਡੀ ਟੀਮ ਵੱਲੋਂ ਵੀ ਬੇਨਤੀ ਹੈ ਕਿ ਇਸ ਅ, ਛਿੰਝ ਮੇਲੇ 'ਚ ਆ ਕੇ ਤੁਸੀਂ ਇਹਨਾਂ ਦੇ ਰੌਣਕ ਨੂੰ ਵਧਾਓ ਤੇ ਨਾਲ ਨਾਲ ਤੁਹਾਡੇ ਬੈਠਣ ਉੱਠਣ ਦਾ ਪ੍ਰਬੰਧ, ਨਾਲ ਦੀ ਨਾਲ ਜਿਹੜਾ ਲੰਗਰ ਦਾ ਪ੍ਰਬੰਧ ਵੀ ਬੜੇ ਅੱਛੇ ਤਰੀਕੇ ਨਾਲ ਜਿਹੜਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਹੈ। ਤੇ ਅਗਰ ਤੁਸੀਂ ਇਸ ਕ- ਸਾਰੇ ਪ੍ਰੋਗਰਾਮ ਦੀ, ਸਾਰੇ ਸਮਾਗਮ ਦੀ, ਸਾਰੇ ਛਿੰਝ ਮੇਲੇ ਦੀ ਕਵਰੇਜ ਦੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਸੀਂ ਫੇਸਬੁੱਕ ਤੇ ਉਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹਿਮੂਦਪੁਰ ਹਰ ਸਾਲ ਦੀ ਤਰ੍ਹਾਂ ਜਿਹੜਾ ਛਿੰਝ ਮੇਲਾ ਹੈ ਜੀ, ਸਤਾਰਾਂ ਅਗਸਤ ਦਿਨ ਐਤਵਾਰ ਨੂੰ ਹੋਣ ਜਾ ਰਿਹਾ ਜੀ। ਸਾਰੇ ਪਿੰਡ ਦੀ ਪੰਚਾਇਤ, ਐਨ ਆਰ I ਵੀਰ, ਜਿਨ੍ਹਾਂ ਦੇ ਸੰਯੋਗ ਦੇ ਨਾਲ ਇਹ ਮੇਲਾ ਹੋ ਰਿਹਾ ਜੀ, ਛਿੰਝ ਮੇਲਾ। ਜਿਹੜੇ ਇੰਟਰਨੈਸ਼ਨਲ ਪਹਿਲਵਾਨ ਹੈ ਜੀ, ਉਹ ਚੋਟੀ ਦੇ ਪਹਿਲਵਾਨ, ਲੱਖਾਂ ਰੁਪਈਆਂ ਦੀਆਂ ਕੁਸ਼ਤੀਆਂ ਜੀ, ਤੇ ਜਿਹੜੇ ਹੋਰ ਪਹਿਲਵਾਨ ਵੀ ਆਉਣਗੇ ਜੀ, ਉਹਨਾਂ ਲਈ ਵੀ ਅਸੀਂ ਦਿਲ ਖਿੱਚ ਕੇ ਇਨਾਮ ਦਿੱਤੇ ਜਾਣਗੇ। ਸਾਰੇ ਇਲਾਕਾ ਨਿਵਾਸੀ ਸੱਜਣਾਂ ਦੇ ਹੀ ਇੱਥੇ ਜਿਹੜਾ ਲੰਗਰ ਦਾ ਪ੍ਰਬੰਧ ਅਟੁੱਟ ਵਰਤੇਗਾ ਜੀ। ਠੰਡੇ ਜਲ, ਮਿੱਠੇ ਜਲ ਦੀ ਛਬੀਲ ਵੀ ਹੈ ਜੀ। ਸਾਰੇ ਪਿੰਡ ਦੀ ਪੰਚਾਇਤ ਸੰਯੋਗ, ਜਿੰਨੇ ਵੀ ਸਾਡੇ ਬਾਹਰ ਭਾਈ ਨੇ, ਹੋਰ ਸਾਰੀ ਕਮੇਟੀ ਵੱਲੋਂ ਜੀ, ਸਾਰਿਆਂ ਨੂੰ ਨਗਰ ਨਿਵਾਸੀਆਂ ਦੇ ਸੰਯੋਗ ਦੇ ਨਾਲ ਇਹ ਜਿਹੜਾ ਹਰ ਸਾਲ ਹੀ ਛਿੰਝ ਮੇਲਾ ਹੁੰਦਾ ਜੀ। ਇਲਾਕਾ ਨਿਵਾਸੀ ਸਾਰੇ ਸੱਜਣਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਜੀ, ਕਿ ਇਸ ਲਈ ਇਸ ਮੇਲੇ ਦੀ ਰੌਣਕ ਨੂੰ ਵਧਾਓ ਜੀ। ਫੇਰ ਤੁਹਾਨੂੰ ਦੱਸਦਾ ਜੀ, ਸਤਾਰਾਂ ਅਗਸਤ ਦਿਨ ਐਤਵਾਰ ਨੂੰ ਇਹ ਛਿੰਝ ਮੇਲਾ ਹੋ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।